ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸਬਜ਼ੀ। ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਨਾ ਤਾਂ ਆਪਾਂ ਅੱਜ ਅਰਬੀ ਨੂੰ ਫਰਾਈ ਕਰਾਂਗੇ, ਨਾ ਹੀ ਆਪਾਂ ਉਬਾਲਾਂਗੇ। ਸਿੰਪਲ ਤਰੀਕੇ ਨਾਲ ਤਿਆਰ ਕਰਾਂਗੇ, ਜੋ ਕਿ ਦਸ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਅੱਧਾ ਕਿਲੋ ਮੈਂ ਅਰਬੀ ਲਈ ਹੈ, ਇਹਨਾਂ ਨੂੰ ਸਲਾਈਸ ਵਿੱਚ ਕੱਟ ਲਿਆ ਹੈ। ਇੱਕ ਟਮਾਟਰ, ਤਿੰਨ ਚਾਰ ਹਰੀਆਂ ਮਿਰਚਾਂ, ਪੰਜ ਛੇ ਕਲੀਆਂ ਲਸਣ ਦੀਆਂ, ਇੱਕ ਛੋਟਾ ਜਿਹਾ ਟੁਕੜਾ ਅਦਰਕ ਦਾ ਤੇ ਦੋ ਪਿਆਜ਼ ਕੱਟ ਕੇ ਤਿਆਰ ਕੀਤੇ ਨੇ। ਪਿਆਜ਼ਾਂ ਨੂੰ ਵੀ ਮੈਂ ਸਲਾਈਸ ਵਿੱਚ ਥੋੜ੍ਹਾ ਮੋਟਾ ਮੋਟਾ ਕੱਟ ਕੇ ਲਿਆ ਏ। ਕੜਾਹੀ ਵਿੱਚ ਤਿੰਨ ਚਮਚ ਮੈਂ ਤੇਲ ਦੇ ਲਏ ਨੇ। ਤੇਲ ਨੂੰ ਆਪਾਂ ਗਰਮ ਹੋਣ ਦਿਆਂਗੇ। ਤੇਲ ਆਪਣਾ ਗਰਮ ਹੋ ਗਿਆ ਏ। ਚਾਰ ਪੰਜ ਕਾਲੀਆਂ ਮਿਰਚਾਂ ਪਾਈਆਂ ਨੇ। ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ। ਭੁੱਜੇ ਹੋਏ ਜੀਰੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਜੀਰਾ ਆਪਣਾ ਭੁੱਜ ਗਿਆ ਹੈ। ਹੁਣ ਆਪਾਂ ਬਰੀਕ ਕੱਟਿਆ ਹੋਇਆ ਵਿੱਚ ਲਸਣ ਪਾ ਦਾਂਗੇ। ਲਸਣ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਾਂਗੇ। ਲਸਣ ਆਪਣਾ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ। ਤੁਸੀਂ ਅਦਰਕ ਦਾ ਪੇਸਟ ਵੀ ਲੈ ਸਕਦੇ ਹੋ, ਪਰ ਮੈਂ ਇੱਥੇ ਸਾਰੀਆਂ ਚੀਜ਼ਾਂ ਕੱਟ ਕੇ ਹੀ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਵੀ ਆਪਾਂ ਥੋੜ੍ਹੀ ਦੇਰ ਲਈ ਭੁੰਨ ਲਾਂਗੇ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਟਰਾਂਸਪੇਰੈਂਟ ਹੋਣ ਤੱਕ ਹੀ ਭੁੰਨਾਂਗੇ, ਕਿਉਂਕਿ ਮੈਂ ਅਰਬੀ ਨੂੰ ਨਾ ਤਾਂ ਉਬਾਲਿਆ ਹੈ, ਨਾ ਹੀ ਫਰਾਈ ਕੀਤਾ ਹੈ। ਇਸ ਕਰਕੇ ਆਪਾਂ ਪਿਆਜ਼ਾਂ ਨੂੰ ਟਰਾਂਸਪੇਰੈਂਟ ਹੋਣ ਤੱਕ ਹੀ ਭੁੰਨਣਾ ਹੈ। ਪਿਆਜ਼ ਆਪਣੇ ਭੁੱਜ ਗਏ ਨੇ, ਥੋੜ੍ਹੇ ਟਰਾਂਸਪੇਰੈਂਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਇੱਕ ਟਮਾਟਰ ਤੇ ਹਰੀਆਂ ਮਿਰਚਾਂ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਥੋੜ੍ਹੀ ਦੇਰ ਲਈ ਭੁੰਨ ਲੈਣਾ ਹੈ। ਜ਼ਿਆਦਾ ਨਹੀਂ ਭੁੰਨਣਾ, ਥੋੜ੍ਹੀ ਦੇਰ ਲਈ ਭੁੰਨਣਾ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਾਂਗੇ। ਨਮਕ ਨਾਲ ਟਮਾਟਰ ਜਲਦੀ ਮੈਸ਼ ਹੋ ਜਾਂਦਾ ਹੈ ਤੇ ਪਿਆਜ਼ ਵੀ ਜਲਦੀ ਭੁੱਜ ਜਾਂਦੇ ਨੇ। ਮਿਕਸ ਕਰ ਲਾਂਗੇ ਨਮਕ ਨੂੰ। ਹੁਣ ਕੁਝ ਆਪਾਂ ਮਸਾਲੇ ਪਾ ਦਾਂਗੇ। ਇੱਕ ਚਮਚ ਲਿਆ ਏ ਧਨੀਆ ਪਾਊਡਰ, ਅੱਧਾ ਚਮਚ ਹਲਦੀ ਦਾ ਲਿਆ ਏ, ਅੱਧਾ ਚਮਚ ਲਾਲ ਮਿਰਚ ਦਾ ਲਿਆ ਏ, ਤਿੱਖੇ ਵਾਲੀ ਮਿਰਚ ਹੈ, ਅੱਧਾ ਚਮਚ ਹੀ ਗਰਮ ਮਸਾਲੇ ਦਾ ਲਿਆ ਏ ਤੇ ਅੱਧਾ ਚਮਚ ਕਾਲੀ ਮਿਰਚ ਦਾ ਲਿਆ ਏ ਤੇ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਲਿਆ ਏ। ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲੈਣਾ ਏ ਤੇ ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਪਕਾ ਲੈਣਾ ਏ।
ਤਾਂ ਆਪਾਂ ਹਿਲਾਉਂਦੇ ਹੋਏ ਮਸਾਲਿਆਂ ਨੂੰ ਪਕਾ ਲੈਣਾ ਤਾਂ ਕਿ ਮਸਾਲੇ ਆਪਣੇ ਥੱਲੇ ਨਾ ਲੱਗ ਜਾਣ। ਪਾਣੀ ਆਪਾਂ ਬਿਲਕੁਲ ਵੀ ਸਬਜ਼ੀ ਦੇ ਵਿੱਚ ਨਹੀਂ ਪਾਉਣਾ। ਹੁਣ ਆਪਣੇ ਮਸਾਲੇ ਭੁੱਜ ਗਏ ਨੇ ਤੇ ਕੱਟੀ ਹੋਈ ਵਿੱਚ ਅਰਬੀ ਪਾ ਦਾਂਗੇ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਸਾਲਿਆਂ ਦੇ ਵਿੱਚ ਮਿਕਸ ਕਰ ਲੈਣਾ ਆ। ਥੋੜ੍ਹੀ ਦੇਰ ਤੱਕ ਆਪਾਂ ਸਬਜ਼ੀ ਨੂੰ ਇਸੇ ਤਰ੍ਹਾਂ ਹਿਲਾਉਂਦੇ ਹੋਏ ਪਕਾਉਣਾ ਹੈ ਤਾਂ ਕਿ ਜਿਹੜੀ ਆਪਣੀ ਸਬਜ਼ੀ ਹੈ ਨਾ, ਉਹ ਥੱਲੇ ਨਾ ਲੱਗ ਜਾਵੇ। ਹੁਣ ਆਪਾਂ ਸਬਜ਼ੀ ਨੂੰ ਪੰਜ ਮਿੰਟ ਲਈ ਢੱਕ ਕੇ ਪਕਾਵਾਂਗੇ। ਪੰਜ ਮਿੰਟ ਹੋ ਗਏ ਨੇ ਤੇ ਆਪਾਂ ਸਬਜ਼ੀ ਹੁਣ ਚੈੱਕ ਕਰ ਲੈਂਦੇ ਹਾਂ। ਸਬਜ਼ੀ ਆਪਣੀ ਪੰਜਾਹ ਕੁ ਪਰਸੈਂਟ ਪੱਕ ਚੁੱਕੀ ਏ। ਤਾਂ ਆਪਾਂ ਥੋੜ੍ਹੀ ਦੇਰ ਇਸ ਨੂੰ ਹਿਲਾ ਲਾਂਗੇ, ਦੇਖ ਲਾਂਗੇ ਕਿ ਮਸਾਲੇ ਸਾਡੇ ਥੱਲੇ ਤਾਂ ਨਹੀਂ ਲੱਗੇ। ਤੇ ਆਪਾਂ ਹੁਣ ਪੰਜ ਮਿੰਟ ਲਈ ਹੋਰ ਹਜੇ ਢੱਕ ਕੇ ਪਕਾਵਾਂਗੇ। ਜੇ ਤੁਸੀਂ ਮੇਰੇ ਚੈਨਲ kk bassi ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਤੇ ਲਾਈਕ ਕਰ ਦਿਆ ਕਰੋ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਏ। ਅਰਬੀ ਦਾ ਇੱਕ ਪੀਸ ਲੈ ਕੇ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਸਬਜ਼ੀ ਆਪਣੀ ਬਣ ਗਈ। ਦੇਖੋ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਸਬਜ਼ੀ ਆਪਣੀ ਬਣ ਚੁੱਕੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਗਰਮ ਮਸਾਲੇ ਦਾ ਪਾ ਦਾਂਗੇ ਤੇ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲਾਂਗੇ। ਅਕਸਰ ਪਿੰਡਾਂ ਵਿੱਚ ਅਰਬੀ ਦੀ ਸਬਜ਼ੀ ਇਸੇ ਤਰ੍ਹਾਂ ਬਣਾਈ ਜਾਂਦੀ ਹੈ, ਨਾ ਤਾਂ ਫਰਾਈ ਕੀਤੀ ਜਾਂਦੀ ਹੈ ਤੇ ਨਾ ਹੀ ਉਬਾਲੀ ਜਾਂਦੀ ਹੈ। ਇਸੇ ਤਰ੍ਹਾਂ ਕੱਟ ਕੇ ਬਣਾਈ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਉਹੀ ਟੇਸਟ ਆਉਂਦਾ ਹੈ ਜੋ ਫਰਾਈ ਕੀਤੀ ਵਾਲੀ ਅਰਬੀ ਦਾ ਆਉਂਦਾ ਹੈ। ਤੇ ਸਬਜ਼ੀ ਨੂੰ ਹੁਣ ਆਪਾਂ ਇੱਕ ਬਾਊਲ ਵਿੱਚ ਸਰਵ ਕਰ ਲਾਂਗੇ। ਸਬਜ਼ੀ ਆਪਣੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਸਬਜ਼ੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਇਸ ਤਰ੍ਹਾਂ ਹਰ ਕੋਈ ਬਣਾ ਸਕਦਾ ਹੈ। ਤੁਹਾਨੂੰ ਦੱਸਿਓ ਕਿ ਇਸ ਤਰ੍ਹਾਂ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਕੋਈ ਫਰਕ ਨਹੀਂ ਦਿਸੇਗਾ ਕਿ ਇਹ ਫਰਾਈ ਕਰਕੇ ਬਣਾਈ ਆ ਜਾਂ ਸਿੰਪਲ ਤਰੀਕੇ ਨਾਲ ਬਣਾਈ ਆ। ਤੁਸੀਂ ਮੇਰੇ ਚੈਨਲ kk bassi ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।